ਭੋਆ ਹਲਕੇ ਦੇ ਪਿੰਡ ਨਰੋਟ ਮਹਿਰਾ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਾਂਗਰਸ ਦੇ ਸਾਬਕਾ ਵਿਧਾਇਕ JoginderPal ਮੌਜੂਦ ਰਹੇ ਤੇ ਉਹਨਾਂ ਦੇ ਨਾਲ ਭੋਆ ਹਲਕੇ ਦੇ ਕਾਂਗਰਸ ਦੇ ਪ੍ਰਭਾਰੀ ਵਰਿੰਦਰਜੀਤ ਸਿੰਘ ਵੀ ਮੌਜੂਦ ਰਹੇ। ਸਾਬਕਾ ਵਿਧਾਇਕ JoginderPal ਨੇ ਦੱਸਿਆ ਕਿ ਇਸ ਮੀਟਿੰਗ ਦਾ ਮਕਸਦ ਆਉਣ ਵਾਲੀ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨਾਂ ਦੀਆਂ ਤਿਆਰੀਆਂ ਕਰਵਾਉਣਾ ਤੇ ਆਪਣੇ ਹਲਕੇ ਦੇ ਲੋਕਾਂ ਨੂੰ ਮਿਲਣਾ ਹੈ, ਤਾਂ ਕਿ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਵੀ ਜਾਣਿਆ ਜਾ ਸਕੇ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਵੱਡੇ ਮਾਰਜਨ ਦੇ ਨਾਲ ਜਿੱਤੇਗੀ। ਹੋਰ ਕੀ ਕੁਝ ਗੱਲਬਾਤ ਇਸ ਵਿਸ਼ੇਸ਼ ਬੈਠਕ ਦੇ ਵਿੱਚ ਹੋਈ ਹੈ, ਆਓ ਦੇਖਦੇ ਹਾਂ ਇਹ ਪੂਰੀ ਖਬਰ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਾ- ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਹਲਕਾ ਕੋਆਰਡੀਨੇਟਰ ਲਾਏ ਗਏ ਨੇ। ਮੈਨੂੰ ਵੀ ਭੋਏ ਹਲਕੇ ਦੀ ਜ਼ਿੰਮੇਵਾਰੀ ਜਿਹੜੀ ਆ, ਸ਼੍ਰੀ JoginderPal ਜੀ ਹੁਣਾਂ ਦੇ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਗਿਆ ਹੈ। ਪਹਿਲਾਂ ਵੀ ਪਿਛਲੇ ਵੀ ਤਕਰੀਬਨ ਚਾਰ ਪੰਜ ਸਾਲ ਤੋਂ ਮੈਂ ਇਹਨਾਂ ਦੇ ਨਾਲ ਕੰਮ ਕਰ ਰਿਹਾ। ਮੈਨੂੰ ਇਹਨਾਂ ਦੇ ਨਾਲ ਕੰਮ ਕਰਨ ਤੇ ਜਿੰਨਾ ਸਕੂਨ ਮਿਲਦਾ ਹੈ, ਜਿੰਨਾ ਮੈਂ ਪਾਰਟੀ ਨੂੰ ਦੱਸ ਸਕਦਾ ਕਿ ਜਿੰਨਾ ਇਹ ਕੰਮ ਕਰਦੇ, ਸ਼ਾਇਦ ਹੀ ਤੁਹਾਨੂੰ ਇਹ ਪਤਾ ਹੋਵੇ ਪੰਜਾਬ ਦੇ ਵਿੱਚ ਇੰਨਾ ਆਪਣੇ ਵਰਕਰਾਂ ਦੇ ਨਾਲ ਕੋਈ ਵੀ ਲੀਡਰ ਇੰਨਾ ਅਟੈਚ ਨਹੀਂ ਜਿੰਨੇ ਇਹ ਨੇ। ਇਹ ਲੋਕਾਂ ਦੇ ਮਸੀਹੇ ਨੇ। ਮੈਨੂੰ ਪੰਦਰਾਂ ਸਾਲ ਹੋ ਚੱਲੇ ਆ ਇਹਨਾਂ ਦੇ ਨਾਲ। ਜਦੋਂ ਇਹ ਕੌਂਸਲਰ, ਇਹਨਾਂ ਦੇ ਵਾਈਫ ਨੇ ਕੌਂਸਲਰ ਦੀ ਇਲੈਕਸ਼ਨ ਸੁਜਾਨਪੁਰ ਤੋਂ ਲੜੀ ਸੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਮੈਂ ਦੇਖਿਆ ਕਿ ਇੱਕੋ ਹੀ ਲੀਡਰ ਹੈ ਪੰਜਾਬ ਦੇ ਵਿੱਚ ਜਿਹੜਾ ਆਪਣੇ ਵਰਕਰਾਂ ਲਈ ਦਿਨ ਰਾਤ ਤੇ ਆਪਣੇ ਸਪੋਰਟਰਾਂ ਲਈ ਕਰਦਾ। ਪਿਛਲੀ ਵਾਰ ਦੀ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਸੀਗੀ। ਟਿਕਟਾਂ ਪ੍ਰਦੇਸ਼ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਸ ਟਾਈਮ ਦੇ ਪ- ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਸੀਗੇ। ਟਿਕਟਾਂ ਵੰਡੀਆਂ, ਇੱਕ ਟਿਕਟ ਤੇ ਆਣ ਕੇ ਤੁਹਾਡੇ ਹਲਕੇ ਦੀਆਂ ਅਠਵੰਜਾ ਬਲਾਕ ਸੰਮਤੀਆਂ ਜੀ ਤੇ ਤੇਰਾਂ ਸੀਗੀਆਂ ਅ, ਜ਼ਿਲ੍ਹਾ ਪ੍ਰੀਸ਼ਦ। ਇੱਕ ਟਿਕਟ ਦੇ ਉੱਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਸੀਗਾ, ਕੋਈ ਮੁਸ਼ਕਲ ਆ ਰਹੀ ਸੀ ਕਿਤੋਂ, ਕਹਿੰਦੇ ਜੀ JoginderPal ਜੀ ਨੂੰ ਮਨਾ ਲਿਓ। ਮੈਂ ਡਰਦਾ ਜ- ਭੋਏ ਹਲਕੇ 'ਚ ਨਹੀਂ ਆਇਆ, ਦੀਨਾਨਗਰ ਇਹਨਾਂ ਨੂੰ ਮੈਂ ਬੁਲਾਇਆ। ਮੈਂ ਕਿਹਾ ਜੀ ਐਮਐਲਏ ਸਾਹਿਬ ਤੁਸੀਂ ਆਓ, ਤੁਹਾਨੂੰ ਟਿਕਟਾਂ ਦੇਣੀਆਂ ਨੇ। ਜਦੋਂ ਟਿਕਟਾਂ ਦਿੱਤੀਆਂ, ਇੱਕ ਟਿਕਟ ਮੈਂ ਇੱਕ ਸਾਈਡ ਤੇ ਰੱਖ ਲਈ ਵੀ ਚਲੋ ਜੇ ਇਹ ਮੰਨ ਜਾਣ। ਇਹਨਾਂ ਨੇ ਅਠਵੰਜਾ ਦੇ ਅਠਵੰਜਾ ਮੈਨੂੰ ਕਹਿੰਦੇ ਕਾਕਾ ਚੁੱਕ ਤੇ ਆਪਣੇ ਪ੍ਰਦੇਸ਼ ਪ੍ਰਧਾਨ ਨੂੰ ਜਾ ਕੇ ਦੇ ਦੇ, ਮੈਂ ਨਹੀਂ ਜਾਣਦਾ। ਜਿਹਦੇ ਨਾਲ ਖਲੋਂਦੇ ਨੇ ਡਟ ਕੇ ਖਲੋਂਦੇ ਨੇ। ਤੇ ਇਹੀ ਕਾਰਨ ਹੈ ਕਿ ਅੱਜ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ। ਇਸ ਟਾਈਮ ਦੇ ਉੱਤੇ ਜਿਸ ਵੇਲੇ ਬੀਬੀਆਂ ਨੇ ਜਾ ਕੇ ਘਰਾਂ ਦੇ ਵਿੱਚ ਰੋਟੀ ਪਾਣੀ ਕਰਨਾ ਹੁੰਦਾ ਹੈ, ਬੱਚਿਆਂ ਨੇ, ਬ- ਬਜ਼ੁਰਗਾਂ ਨੇ, ਮੌਸਮ ਵੀ ਉਹੋ ਜਿਹਾ ਹੈ, ਗਰਮੀ ਦਾ ਮੌਸਮ ਹੈ, ਫੇਰ ਵੀ ਬੈਠੇ ਨੇ। ਇਹ ਲੋਕਾਂ ਦਾ ਪਿਆਰ ਹੈ ਤੇ ਇਹ ਵੀ ਲੋਕਾਂ ਦੇ ਵਿੱਚ ਦਿਨ ਰਾਤ ਇਸ ਤਰ੍ਹਾਂ ਵਿਚਰਦੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਰਾਤ ਦੂਣੀ ਤਰੱਕੀ ਬਖਸ਼ੇ ਤੇ ਸਾਰੇ ਹਲਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਬਾਈ ਤਰੀਕ ਨੂੰ ਦੋ ਵਜੇ ਸਾਰਿਆਂ ਨੇ ਉੱਥੇ ਦਰਸ਼ਨ ਦੇਣੇ। ਸਾਡੀ ਸੀਨੀਅਰ ਲੀਡਰਸ਼ਿਪ ਆ ਰਹੀ ਹੈ, ਉਹਨਾਂ ਦੇ ਵਿਚਾਰ ਸੁਣਨੇ ਤੇ ਆਪਣੇ ਐਮਐਲਏ ਸਾਹਿਬ ਦਾ ਸ਼ਾਨ ਵਧਾਉਣੇ। ਧੰਨਵਾਦ ਜੀ।
ਜਿਹੜੀ ਅੱਜ ਨਰੋਟ ਮਹਿਰੇ 'ਚ ਮੀਟਿੰਗ ਕੀਤੀ ਗਈ ਹੈ, ਇਹ ਕਿਸਮ ਦਾ ਆਪਣੇ ਭੈਣ ਭਰਾਵਾਂ ਨੂੰ ਮਿਲਣ ਦਾ, ਇੱਕ ਦੂਜੇ ਦੇ ਵਿਚਾਰ ਜਾਣਨ ਦਾ, ਔਰ ਸਮਝ ਲਓ ਵੀ ਜਿਸ ਤਰ੍ਹਾਂ ਅੱਗੇ ਇਲੈਕਸ਼ਨ ਆ ਰਹੇ ਨੇ, ਜ਼ਿਲ੍ਹਾ ਪਰਿਸ਼ਦ ਸੰਮਤੀ ਦੇ, ਉਹਦੇ ਲਈ ਤਿਆਰੀ ਕਰਵਾਉਣ ਡਿਆ ਵੀ ਤਗੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਕਾਂਗਰਸ ਪਾਰਟੀ ਆ ਜਾਏਗੀ, ਇਹਨਾਂ ਨੂੰ ਡਰ ਪੈ ਜਾਏਗਾ ਕਿ ਲੋਕੀ ਸਾਡੇ ਖਿਲਾਫ ਹੋ ਗਏ ਆ। ਉੱਦਾਂ ਵੈਸੇ ਇਹਨਾਂ ਨੂੰ ਪਤਾ ਵੀ ਲੋਕੀ ਸਾਡੇ ਖਿਲਾਫ ਹੈ। ਤੇ ਇਸ ਕਰਕੇ ਅੱਜ ਮੈਂ ਨਰੋਟ ਮਹਿਰੇ ਆਇਆ। ਬੇਸਿਕਲੀ ਇਹ ਜਿਹੜਾ ਨਰੋਟ ਮਹਿਰਾ ਹੈ, ਮੈਂ ਇਹਨਾਂ ਨੂੰ ਪਹਿਲੇ ਵੀ ਕਿਹਾ ਸੀ ਵੀ ਮੈਂ ਇਹ ਨਰੋਟ ਮਹਿਰਾ ਗੋਦ ਲਿਆ ਹੋਇਆ, ਔਰ ਮੈਂ ਸ਼ੁਰੂ ਵੀ ਇਸੇ ਪਿੰਡ ਤੋਂ ਕੀਤਾ ਸੀ। ਜਦੋਂ ਮੈਂ ਸਤਾਰਾਂ ਤੋਂ ਬਾਰਾਂ ਤੋਂ ਸਤਾਰਾਂ ਸਟਾਰਟ ਕੀਤਾ ਤੇ ਮੈਂ ਇਸੇ ਪਿੰਡ ਚੋਂ ਸਟਾਰਟ ਕੀਤਾ ਸੀ। ਤੇ ਸਮਝ ਲਓ ਵੀ ਵੈਸੇ ਤੇ ਮੇਰੇ ਹਲਕਾ ਜਿਹੜਾ ਮੇਰਾ ਮੇਰਾ ਤੇ ਵੈਸੇ ਸਲੋਗਨ ਹੈ, ਮੇਰਾ ਹਲਕਾ ਮੇਰਾ ਪਰਿਵਾਰ, ਤੇ ਬਦਲਾਂਗੇ ਰਲ ਮਿਲ ਕੇ ਭੋਏ ਹਲਕੇ ਹਲਕੇ ਦੀ ਨੁਹਾਰ। ਤੇ ਸਾਰੇ ਮੇਰੇ ਰਿਸ਼ਤੇਦਾਰ ਹੈ। ਕੋਈ ਨਾ ਮੈਂ ਕਦੀ ਕਿਸੇ ਨਾਲ, ਜੇ ਮੈਂ ਸਤਾਰਾਂ ਤੋਂ ਬਾਈ ਰਿਹਾ, ਕੋਈ ਬੰਦਾ ਸਾਬਤ ਕਰ ਦੇ ਕਿ ਮੇਰੇ ਆਪਣੇ ਘਰ ਤੋਂ ਪਰਿਵਾਰ ਦਾ ਬੰਦਾ ਕੋਈ ਇੰਟਰਫੇਅਰ ਕਰਦਾ ਸੀ। ਮੇਰੇ ਭਰਾ, ਅਸੀਂ ਚਾਰ ਭਰਾ ਚਾਹੁੰਦੇ, ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਿਆ, ਜਿੱਤ ਗਏ ਹਾਂ। ਤੇ ਫਿਰ ਤਰ੍ਹਾਂ ਤਰ੍ਹਾਂ ਗੱਲਾਂ ਨਿਕਲਦੀ ਹੈ ਵੀ ਇਕੱਠੇ ਹੋ ਗਏ ਆ, ਪੈਸੇ ਕਮਾਉਣਗੇ। ਮੈਂ ਉਹਨਾਂ ਨੂੰ ਕਿਹਾ ਵੀ ਹੁਣ ਤੁਹਾਡਾ ਕੰਮ ਖਤਮ ਹੋ ਗਿਆ, ਤੁਸੀਂ ਆਪਣਾ ਜਿਹੜੀ ਡਿਊਟੀ ਦੇਣੀ ਸੀ ਦੇ ਲਈ ਆ, ਹੁਣ ਤੁਸੀਂ ਆਪਣਾ ਆਪਣਾ ਕੰਮ ਕਰੋ। ਸਾਰੇ ਨੌਕਰੀ ਕਰਦੇ ਨਾ, ਤੇ ਮੈਂ ਇਕੱਲਾ ਹੀ ਰਿਹਾ, ਕੋਈ ਬੰਦਾ ਇੰਟਰਫੇਅਰ ਨਹੀਂ ਕਰਨ ਦਿੱਤਾ ਕਿਸੇ ਨੂੰ, ਕੋਈ ਮੇਰਾ ਰਿਸ਼ਤੇਦਾਰ ਨਹੀਂ। ਤੇ ਜਦੋਂ ਕੋਈ ਐਮ ਐਲ ਏ ਬਣ ਜਾਂਦਾ ਹੈ, ਮਾਮੇ, ਚਾਚੀਆਂ, ਤਾਈਆਂ, ਮਾਸੀਆਂ, ਮਾਮੇ ਸਭ ਆ ਜਾਂਦੇ ਨੇ। ਮੇਰਾ ਕੋਈ ਦੱਸੋ ਵੀ ਆਇਆ ਕੋਈ ਇੱਥੇ? ਮੇਰੇ ਉਹੀ ਰਿਸ਼ਤੇਦਾਰ ਨੇ, ਉਹੀ ਮੇਰੀਆਂ ਭੈਣਾਂ, ਇਹੋ ਮੇਰੀਆਂ ਮਾਵਾਂ ਔਰ ਇਹੋ ਹੀ ਬਜ਼ੁਰਗ ਜਿਹੜੇ ਨੇ ਮੇਰੇ। ਮੇਰਾ ਫਾਦਰ ਸਾਹਿਬ ਦੋ ਹਜ਼ਾਰ ਗਿਆਰਾਂ 'ਚ ਪੂਰੇ ਹੋਏ ਸੀ ਤੇ ਮੈਂ ਇਹਨਾਂ ਨੂੰ ਸਮਝਦਾ ਵੀ ਇਹ ਮੇਰੇ ਪਿਓ ਨੇ, ਇਹਨਾਂ ਬਜ਼ੁਰਗਾਂ ਨੂੰ ਸਮਝਦਾ ਮੇਰੀ ਮਾਂ ਹੈ। ਸੋ ਅੱਜ ਇਸ ਕਰਕੇ ਮੀਟਿੰਗ ਕੀਤੀ ਗਈ ਹੈ, ਰੂਬਰੂ ਹੋਇਆ ਇੱਕ ਦੂਜੇ ਨਾਲ, ਅ, ਫਿਰ ਆਪਣੀਆਂ ਗੱਲਾਂ ਤਾਜ਼ਾ ਹੋ ਜਾਂਦੀਆਂ, ਇਸ ਕਰਕੇ ਇੱਥੇ ਆਇਆ। ਬਹੁਤ ਬਹੁਤ ਮੇਰੇ ਵੱਲੋਂ ਅੱਜ ਨਰੋਟ ਮਹਿਰੇ ਚ ਆਇਆ, ਇਹਨਾਂ ਦਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।